ਜਦ ਮੈਂ ਕੱਤਦੀ ਸੀ ਡੋਰਾਂ, ਦੇਖ ਜਵਾਨੀ ਦੀਆਂ ਲੋਰਾਂ। ਜਦ ਮੈਂ ਕੱਤਦੀ ਸੀ ਡੋਰਾਂ, ਦੇਖ ਜਵਾਨੀ ਦੀਆਂ ਲੋਰਾਂ, ਦੇਖ ਜਵਾਨੀ ਦੀਆਂ ਲੋਰਾਂ, ਦੇਖ ਜਵਾਨੀ ਦੀਆਂ ਲੋਰਾਂ। ਜਦ ਮੈਂ ਵੱਟਦੀ ਸੀ ਧਾਗੇ, ਦੇਖ ਜਵਾਨੀ ਨੇ ਵਲ ਖਾਧੇ, ਦੇਖ ਜਵਾਨੀ ਨੇ ਵਲ ਖਾਧੇ। ਜਦ ਮੈਂ ਵੱਟਦੀ ਸੀ ਧਾਗੇ, ਦੇਖ ਜਵਾਨੀ ਨੇ ਵਲ ਖਾਧੇ, ਦੇਖ ਜਵਾਨੀ ਨੇ ਵਲ ਖਾਧੇ। ਜਦ ਮੈਂ ਚਰਖੇ ਤੇ ਤੰਦ ਪਾਇਆ, ਚਰਖਾ ਨੱਚਿਆ ਦੂਣ ਸਵਾਇਆ। ਜਦ ਮੈਂ ਚਰਖੇ ਤੇ ਤੰਦ ਪਾਇਆ, ਚਰਖਾ ਨੱਚਿਆ ਦੂਣ ਸਵਾਇਆ, ਚਰਖਾ ਨੱਚਿਆ ਦੂਣ ਸਵਾਇਆ, ਚਰਖਾ ਨੱਚਿਆ ਦੂਣ ਸਵਾਇਆ। ਚਰਖੇ ਗੱਲਾਂ ਮੇਰੇ ਨਾਲ ਕਰੀਆਂ, ਮੇਰੀਆਂ ਪੂਣੀਆਂ ਰਹਿ ਗਈਆਂ ਧਰੀਆਂ। ਚਰਖੇ ਗੱਲਾਂ ਮੇਰੇ ਨਾਲ ਕਰੀਆਂ, ਮੇਰੀਆਂ ਪੂਣੀਆਂ ਰਹਿ ਗਈਆਂ ਧਰੀਆਂ, ਨੀ ਮੇਰੀਆਂ ਪੂਣੀਆਂ ਰਹਿ ਗਈਆਂ ਧਰੀਆਂ, ਮੇਰੀਆਂ ਪੂਣੀਆਂ ਰਹਿ ਗਈਆਂ ਧਰੀਆਂ। ਚਰਖਾ ਬੋਲ ਬੋਲ ਸਮਝਾਵੇ, ਮੈਨੂੰ ਸਮਝ ਕੋਈ ਨਾ ਆਵੇ, ਮੈਨੂੰ ਸਮਝ ਕੋਈ ਨਾ ਆਵੇ, ਮੈਨੂੰ ਸਮਝ ਕੋਈ ਨਾ ਆਵੇ, ਨੀ ਮੈਨੂੰ ਸਮਝ ਕੋਈ ਨਾ ਆਵੇ। ਜਦ ਮੈਂ ਕੱਤਣ ਬਹਿੰਦੀ ਚਰਖਾ, ਮੇਰੇ ਚਰਖੇ ਦੀ ਹੁੰਦੀ ਚਰਚਾ। ਜਦ ਮੈਂ ਕੱਤਣ ਬਹਿੰਦੀ ਚਰਖਾ, ਮੇਰੇ ਚਰਖੇ ਦੀ ਹੁੰਦੀ ਚਰਚਾ, ਨੀ ਮੇਰੇ ਚਰਖੇ ਦੀ ਹੁੰਦੀ ਚਰਚਾ, ਮੇਰੇ ਚਰਖੇ ਦੀ ਹੁੰਦੀ ਚਰਚਾ। ਜਦ ਮੈਂ ਨੱਚ ਨੱਚ ਬੋਲੀ ਪਾਈ, ਸਾਰਾ ਵਿਹੜਾ ਹੋਇਆ ਸਦਾਈ। ਜਦ ਮੈਂ ਨੱਚ ਨੱਚ ਬੋਲੀ ਪਾਈ, ਸਾਰਾ ਵਿਹੜਾ ਹੋਇਆ ਸਦਾਈ, ਸਾਰਾ ਵਿਹੜਾ ਹੋਇਆ ਸਦਾਈ, ਨੀ ਸਾਰਾ ਵਿਹੜਾ ਹੋਇਆ ਸਦਾਈ। ਮੈਨੂੰ ਹੁਣ ਮੈਂ ਤੁਹਾਨੂੰ ਦੂਜਾ ਸੁਣਾ ਰਹੀ ਹਾਂ। ਇਹ ਪਹਿਲਾਂ ਇੱਕ ਸੁਣਾ ਤਾ ਗੀਤ, ਹੁਣ ਦੂਜਾ ਸੁਣਾਉਂਦੀ ਹਾਂ। ਗਿੱਧੇ ਦੇ ਵਿੱਚ ਨੱਚਣ ਵਾਲੇ ਤਮਾਸ਼ਿਆਂ ਵਰਗੇ ਹੈਗੇ ਨੇ। ਦੂਜਾ ਸੁਣੋ ਹੁਣ, ਕਿਉਂਕਿ ਉਹ ਛੋਟਾ ਹੀ ਸੀ, ਇਸ ਲਈ ਛੋਟਾ ਜਿਹਾ ਇੱਕ ਹੋਰ ਸੁਣਾ ਦਿੰਦੀ ਹਾਂ। ਮੈਨੂੰ ਨਹਿਰ ਤੇ ਪਵਾ ਦੇ ਉੱਚਾ ਬੰਗਲਾ, ਮਾਂ ਦੇ ਸ਼ੌਕੀਨ ਮੁੰਡਿਆ। ਮੈਨੂੰ ਨਹਿਰ ਤੇ ਪਵਾ ਦੇ ਉੱਚਾ ਬੰਗਲਾ, ਮਾਂ ਦੇ ਸ਼ੌਕੀਨ ਮੁੰਡਿਆ। ਮੈਨੂੰ ਨਹਿਰ ਤੇ ਪਵਾ ਦੇ ਉੱਚਾ ਬੰਗਲਾ, ਮਾਂ ਦੇ ਸ਼ੌਕੀਨ ਮੁੰਡਿਆ। ਵਿੱਚ ਬਾਰੀਆਂ ਰਖਾ ਦੇ, ਵਿੱਚ ਸ਼ੀਸ਼ੇ ਵੀ ਪਵਾ ਦੇ ਵਿੱਚ ਬੰਗਲੇ, ਮਾਂ ਦੇ ਸ਼ੌਕੀਨ ਮੁੰਡਿਆ। ਵਿੱਚ ਬਾਰੀਆਂ ਪਵਾ ਦੇ, ਵਿੱਚ ਸ਼ੀਸ਼ੇ ਵੀ ਲਵਾ ਲਵਾ ਦੇ ਵਿੱਚ ਬੰਗਲੇ, ਮਾਂ ਦੇ ਸ਼ੌਕੀਨ ਮੁੰਡਿਆ। ਮੀਨਾਕਾਰੀ ਵੀ ਕਰਾ ਦੇ, ਨਾਲੇ ਪੱਥਰ ਵੀ ਲਵਾ ਦੇ ਵਿੱਚ ਬੰਗਲੇ, ਮਾਂ ਦੇ ਸ਼ੌਕੀਨ ਮੁੰਡਿਆ। ਮੀਨਾਕਾਰੀ ਵੀ ਕਰਾ ਦੇ, ਨਾਲੇ ਪੱਥਰ ਵੀ ਲਵਾ ਦੇ ਵਿੱਚ ਬੰਗਲੇ, ਮਾਂ ਦੇ ਸ਼ੌਕੀਨ ਮੁੰਡਿਆ। ਵਿੱਚੇ ਬਾਗ ਲਵਾ ਦੇ, ਨਾਲੇ ਮਾਲੀ ਵੀ ਰਖਾ ਦੇ ਵਿੱਚ ਬੰਗਲੇ, ਮਾਂ ਦੇ ਸ਼ੌਕੀਨ ਮੁੰਡਿਆ। ਵੇ ਤੂੰ ਬਾਗ ਲਵਾ ਦੇ, ਵਿੱਚ ਮਾਲੀ ਵੀ ਰਖਾ ਦੇ ਵਿੱਚ ਬੰਗਲੇ, ਮਾਂ ਦੇ ਸ਼ੌਕੀਨ ਮੁੰਡਿਆ।
ਨਾਲੇ ਪਲੰਗ ਢਹਾ ਦੇ, ਨਾਲੇ ਸੇਜ ਵਿਛਾ ਦੇ ਵਿੱਚ ਬੰਗਲੇ, ਮਾਂ ਦੇ ਸ਼ੌਕੀਨ ਮੁੰਡਿਆ। ਨਾਲੇ ਪਲੰਗ ਢਹਾ ਦੇ, ਨਾਲੇ ਸੇਜ ਵਿਛਾ ਦੇ ਵਿੱਚ ਬੰਗਲੇ, ਮਾਂ ਦੇ ਸ਼ੌਕੀਨ ਮੁੰਡਿਆ। ਨਾਲੇ ਰੌਣਕ ਲਵਾ ਦੇ, ਨਾਲੇ ਬਾਲ ਖੜਾ ਦੇ ਵਿੱਚ ਬੰਗਲੇ, ਮਾਂ ਦੇ ਸ਼ੌਕੀਨ ਮੁੰਡਿਆ। ਨਾਲੇ ਰੌਣਕ ਲਵਾ ਦੇ ਵਿੱਚ ਬਾਲ ਖੜਾ ਦੇ ਵਿੱਚ ਬੰਗਲੇ, ਮਾਂ ਦੇ ਸ਼ੌਕੀਨ ਮੁੰਡਿਆ।